ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਈ ਹੋਈ ਆ। ਪਾਰਟੀਆਂ ਦੇ ਵੱਲੋਂ ਵੱਧ ਚੜ੍ਹ ਕੇ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਜਿਮਨੀ ਚੋਣਾਂ ਨੂੰ ਲੈ ਕੇ ਲੀਡਰ ਪੱਬਾਂ ਭਾਰ ਹੋਏ ਹੋਏ ਨੇ, ਤਾਂ ਉੱਥੇ ਅਕਾਲੀ ਦਲ ਦੀ ਪਾਰਟੀ ਦੇ ਵਿੱਚ ਕੁਝ ਮੈਂਬਰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਕੁਝ ਆਗੂ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ। ਇਸ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਵੱਡੇ ਸਵਾਲ ਵੀ ਚੁੱਕੇ ਜਾ ਰਹੇ ਨੇ ਤੇ ਅਕਾਲੀ ਦਲ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਇਲਜ਼ਾਮ ਲਗਾ ਰਹੇ ਨੇ। ਤੇ ਇਸ ਦੇ ਨਾਲ ਹੀ ਗੱਲ ਆਪਾਂ ਹੁਣ ਕਾਂਗਰਸ ਦੀ ਕਰ ਲੈਂਦੇ ਹਾਂ ਤੇ ਬੀਤੇ ਦਿਨਾਂ ਦੇ ਵਿੱਚ ਰਾਜਾ ਵੜਿੰਗ ਨੇ ਵੀ ਇੱਕ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਸਾਨੂੰ ਹਿੰਦੁਸਤਾਨ ਚਾਹੀਦਾ, ਨਾ ਕਿ ਖਾਲਿਸਤਾਨ ਨਹੀਂ ਚਾਹੀਦਾ। ਪੰਜਾਬ ਨੇ ਪਹਿਲਾਂ ਹੀ ਬਹੁਤ ਸੰਤਾਪ ਭੋਗਿਆ ਤੇ ਕਈ ਸ਼ਹਾਦਤਾਂ ਤੋਂ ਬਾਅਦ ਅੱਜ ਦਾ ਹੱਸਦਾ ਵਸਦਾ ਪੰਜਾਬ ਬਣਿਆ। ਤਾਂ ਇਸ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਕਈ ਵੱਡੇ ਸਵਾਲ ਵੀ ਚੁੱਕੇ ਗਏ ਨੇ ਤੇ ਇਸ ਨਾਲ ਹੀ ਤੁਹਾਨੂੰ ਅਰਸ਼ਦੀਪ ਕਲੇਰ ਦੇ ਵੀ ਬਿਆਨ ਸੁਣਾ ਦਿੰਨੇ ਆ।
ਅੱਜ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਸ਼ਨ ਅਸੀਂ ਚੀਫ ਇਲੈਕਟੋਰਲ ਸਾਹਿਬ ਨੂੰ ਮਿਲੇ ਹਾਂ। ਸਾਡੇ ਨਾਲ ਸਾਰੀ ਜਿਹੜੀ ਸਾਡੀ ਲੀਗਲ ਟੀਮ ਹੈ, ਗੁਰਵੀਰ ਸਾਹਿਬ, ਸਾਂਪਲਾ ਸਾਹਿਬ, ਰੰਧਾਵਾ ਸਾਹਿਬ, ਸਮਰੱਥ ਸੰਧੂ ਜੀ ਤੇ ਆਪਣਾ ਕੀ ਕਹਿੰਦੇ ਨੇ ਹੋਰ ਜਿੰਨੇ ਸਾਡੇ ਐਡਵੋਕੇਟਸ ਹੈ, ਅਸੀਂ ਸਾਰੇ ਮਿਲੇ ਹਾਂ। ਮਸਲਾ ਹੈ ਜਿਹੜੀ ਤਰਨ ਤਾਰਨ ਬਾਈ ਇਲੈਕਸ਼ਨ। ਤੁਸੀਂ ਦੇਖੋ ਵੀ ਹਲੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਲੇ ਬਾਈ ਇਲੈਕਸ਼ਨ ਸ਼ੁਰੂ ਹੋਈ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ, ਧੱਕੇਸ਼ਾਹੀ ਇਹ ਬਿਲਕੁਲ ਇਨੀਸ਼ੀਅਲ ਸਟੇਜ ਤੇ ਸ਼ੁਰੂ ਕਰਤੀ। ਜਿਹੜੀ ਸਪੈਸੀਫਿਕ ਚੀਜ਼ ਨੂੰ ਲੈ ਕੇ ਅਸੀਂ ਅੱਜ ਮਿਲੇ ਹਾਂ, ਇਹ ਹੈ ਕਿ ਦੋ ਡੀਐਸਪੀ ਨੇ, ਇੱਕ ਡੀਐਸਪੀ ਜਗਜੀਤ ਸਿੰਘ ਹੈ, ਇੱਕ ਡੀਐਸਪੀ ਸੁਖਬੀਰ ਸਿੰਘ, ਡੀਐਸਪੀ ਸਿਟੀ ਤੇ ਡੀਐਸਪੀ ਡਿਟੈਕਟਿਵ। ਇਹ ਦੋਹੇ ਬੰਦੇ ਲੰਬਾ ਸਮਾਂ ਉੱਥੇ ਤਰਨ ਤਾਰਨ ਦੇ ਵਿੱਚ ਐਸਐਚਓ ਪੋਸਟਡ ਰਹੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਹਰਮੀਤ ਸੰਧੂ, ਉਹਨਾਂ ਦੇ ਬੜੇ ਖਾਸ ਨੇ ਕਿਉਂਕਿ ਉਹਨਾਂ ਦੇ ਐਮਐਲਏ ਸ਼ਿਪ ਦੇ ਦੌਰਾਨ ਹੀ ਇਹ ਉੱਥੇ ਐਸਐਚਓ ਰਹੇ ਨੇ। ਸੋ ਉਹਨਾਂ ਦੇ ਬਲੂ ਆਈਡ ਬॉय ਨੇ, ਉਹਨਾਂ ਦੇ ਤੁਸੀਂ ਸਮਝੋ ਵੀ ਕਰਤਾ ਧਰਤਾ ਨੇ। ਔਰ ਕੋਡ ਆਫ ਕੰਡਕਟ ਲੱਗਣ ਤੋਂ ਬਿਲਕੁਲ ਪਹਿਲਾਂ ਦੁਬਾਰਾ ਇਹ ਦੋਨਾਂ ਦੀ ਪੋਸਟਿੰਗ ਕਰਾਈ ਜਾਂਦੀ ਹੈ। ਪਹਿਲਾਂ ਐਸਐਚਓ ਸੀ, ਹੁਣ ਪ੍ਰਮੋਟ ਹੋ ਕੇ ਡੀਐਸਪੀ ਬਣ ਗਏ ਨੇ ਤੇ ਇਹ ਦੋਵਾਂ ਨੂੰ ਉੱਥੇ ਤਰਨ ਤਾਰਨ ਦੇ ਵਿੱਚ ਐਜ਼ ਡੀਐਸਪੀ ਸਿਟੀ ਤੇ ਡੀਐਸਪੀ ਡਿਟੈਕਟਿਵ ਇਹਨਾਂ ਦੀ ਪੋਸਟਿੰਗ ਕਰਾ ਕੇ ਕੰਮ ਕੀ ਸ਼ੁਰੂ ਕਰਤਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚੋਂ ਕੋਈ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਤਨ ਸ਼ੁਰੂ ਹੋ ਗਿਆ। ਪਿੰਡਾਂ ਦੇ ਵਿੱਚ ਲੋਕ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਉਹਨਾਂ ਨੂੰ ਵੜਨ ਤੱਕ ਨਹੀਂ ਦਿੰਦੇ। ਸੋ ਹੁਣ ਧੜਾ ਧੜ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾਣ ਦਾ ਲੋਕਾਂ ਦਾ ਦੌਰ ਸ਼ੁਰੂ ਹੋ ਗਿਆ। ਹੋਰ ਦੂਸਰੀਆਂ ਪਾਰਟੀਆਂ ਚੋਂ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਰਹੇ ਨੇ, ਇਹ ਦੋ ਬੰਦਿਆਂ ਦਾ ਕੰਮ ਹੈ ਉਹਨਾਂ ਨੂੰ ਸਿੱਧੇ ਫੋਨ ਕਰਨਾ ਜਾਂ ਉਹਨਾਂ ਨੂੰ ਇਨਡਾਇਰੈਕਟ ਤਰੀਕੇ ਨਾਲ ਇਹ ਧਮਕਾਇਆ ਜਾਂਦਾ ਹੈ ਕਿ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਏ, ਜੇ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਕੇ ਕਿਸੇ ਹੋਰ ਕੈਂਡੀਡੇਟ ਦੀ ਸਪੋਰਟ ਕੀਤੀ ਤਾਂ ਤੁਹਾਡੇ ਉੱਤੇ ਝੂਠੇ ਪਰਚੇ ਬਣਾਏ ਜਾਣਗੇ।
ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਫਰਸਟ੍ਰੇਸ਼ਨ ਕਾਹਦੀ ਹੈ, ਡਰ ਕਾਹਦਾ? ਇਹ ਤਾਂ ਤੁਸੀਂ ਕਿਹਾ ਸੀ ਕਿ ਜੀ ਇਹ ਸਰਕਾਰ ਤਾਂ ਆਮ ਆਦਮੀ ਦੀ ਸਰਕਾਰ ਹੋਏਗੀ, ਇਹ ਤਾਂ ਆਮ ਆਦਮੀ ਦੀ ਭਲਾਈ ਦੇ ਕੰਮ ਕਰੂਗੀ, ਤੇ ਹੁਣ ਸਰਕਾਰ ਇੰਨੀ ਬੁਖਲਾ ਗਈ ਹੈ, ਫਰਸਟ੍ਰੇਸ਼ਨ ਸਰਕਾਰ ਦੀ ਸਾਫ਼ ਦਿਖਾਈ ਦੇ ਰਹੀ ਹੈ, ਕਿਉਂਕਿ ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਸਰਕਾਰ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖ ਗਈ ਹੈ। ਉਹਦੀ ਫਰਸਟ੍ਰੇਸ਼ਨ ਹੈ ਨਾ ਮੁੱਖ ਮੰਤਰੀ ਦੇ ਚਿਹਰੇ ਤੇ ਸਾਫ਼ ਦੇਖੀ ਹੈ। ਤਾਂ ਹੀ ਹੁਣ ਮੁੱਖ ਮੰਤਰੀ ਜਰਨਲਿਸਟਾਂ ਨੂੰ ਗਾਲਾਂ ਕੱਢ ਰਹੇ ਨੇ। ਕੀ ਹੋਇਆ ਪਰਸੋਂ? ਸਟੇਜ ਤੇ ਚੜ੍ਹ ਕੇ, ਜਿਹੜੀ ਸਰਕਾਰੀ ਸਟੇਜ ਲੋਕ ਭਲਾਈ ਦੀ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਨੂੰ ਹੁੰਦੀ ਹੈ, ਉਹ ਸਟੇਜਾਂ ਦੀ ਵਰਤੋਂ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਮੁੱਖ ਮੰਤਰੀ ਜਾਂ ਜਰਨਲਿਸਟ ਨੂੰ ਗਾਲਾਂ ਕੱਢਣ ਲਈ ਕਰ ਰਹੇ ਨੇ ਜਾਂ ਪੋਲੀਟੀਕਲ ਓਪੋਨੈਂਟਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਲੈ ਕੇ ਮੁੱਖ ਮੰਤਰੀ ਦੀ ਸਵੇਰ ਹੁੰਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਕੇ ਮੁੱਖ ਮੰਤਰੀ ਦੀ ਸ਼ਾਮ ਹੁੰਦੀ ਹੈ। ਇਹ ਤੋਂ ਇੱਕ ਗੱਲ ਸਪਸ਼ਟ ਹੈ ਕਿ ਮੁੱਖ ਮੰਤਰੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੱਧ ਰਿਹਾ ਆਧਾਰ ਹੈ, ਜਿਹੜਾ ਲੋਕਾਂ ਦਾ ਪਿਆਰ ਹੈ ਸ਼੍ਰੋਮਣੀ ਅਕਾਲੀ ਦਲ ਪ੍ਰਤੀ, ਮੁੱਖ ਮੰਤਰੀ ਉਸ ਤੋਂ ਬੁਰੇ ਤਰੀਕੇ ਘਬਰਾ ਗਏ ਨੇ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਸੱਤਾ ਦਾ ਹੰਕਾਰ ਹੈ, ਇਹ ਜਿਹੜੀ ਸੱਤਾ ਦੀ ਦੁਰਵਰਤੋਂ ਕਰਕੇ ਤੁਸੀਂ ਇਲੈਕਸ਼ਨਾਂ ਜਿੱਤਣਾ ਚਾਹੁੰਦੇ ਹੋ, ਇਹ ਪੰਜਾਬ ਦੇ ਲੋਕਾਂ ਨੇ ਹੁਣ ਜਿੱਤਣ ਨਹੀਂ ਦੇਣੀਆਂ, ਕਿਉਂਕਿ ਪੰਜਾਬ ਨੇ ਤੁਹਾਡਾ ਜਿਹੜਾ ਰਾਜ ਹੈ ਸਾਢੇ ਤਿੰਨ ਚਾਰ ਸਾਲ ਦਾ, ਜਿਹ 'ਚ ਪੰਜਾਬ ਨੂੰ ਰੱਜ ਕੇ ਲੁੱਟਿਆ ਤੇ ਕੁੱਟਿਆ, ਉਹ ਪੰਜਾਬ ਦੇਖ ਚੁੱਕਿਆ। ਸੋ ਹੁਣ ਪੰਜਾਬ ਤੁਹਾਡਾ ਰਾਜ ਨਹੀਂ ਚਾਹੁੰਦਾ। ਸੋ ਇਹ ਸੱਤਾ ਦੇ ਹੰਕਾਰ ਨੂੰ ਛੱਡੋ। ਇਹ ਤਾਂ ਗੁਰੂ ਸਾਹਿਬ ਨੇ ਬਾਣੀ 'ਚ ਵੀ ਲਿਖਿਆ ਹੈ ਕਿ ਜੋ ਉਪਜਿਆ ਸੋ ਬਿਨਸੈ ਹੈ। ਜੇ ਉਹ ਉੱਪਰ ਆਊਗਾ, ਜੇ ਉਹ ਨਹੀਂ ਉੱਥੇ ਲੋਕਾਂ ਦਾ ਕੰਮ ਕਰੂਗਾ, ਤਾਂ ਇਹ ਬਾਣੀ ਵੀ ਮੇਰੇ ਹਿਸਾਬ ਨਾਲ ਬਾਣੀ ਹਰ ਇੱਕ ਚੀਜ਼ ਦਾ ਜਵਾਬ ਹੈ ਕਿ ਜੋ ਉਪਜਿਆ ਸੋ ਬਿਨਸੈ ਹੈ, ਜਿਹੜੀ ਚੀਜ਼ ਨੇ ਉੱਪਰ ਜਾਣਾ ਉਹਨੇ ਨੀਚੇ ਵੀ ਆਉਣਾ। ਸੋ ਮੁੱਖ ਮੰਤਰੀ ਸਾਹਿਬ, ਜੇ ਲੋਕ ਭਲਾਈ ਦੇ ਕੰਮ ਕਰਦੇ, ਜੇ ਲੋਕਾਂ ਦੀ ਸੇਵਾ ਕਰਦੇ, ਤਾਂ ਅੱਜ ਤੁਹਾਨੂੰ ਆਹ ਦਿਨ ਨਹੀਂ ਦੇਖਣੇ ਪੈਣੇ ਸੀ। ਤੇ ਫਿਰ ਦੂਜਾ ਜਿਹੜਾ ਸਟੇਜਾਂ ਤੇ ਖੜ ਕੇ ਅਕੇ ਜੀ ਬਹੁਤ ਔਖਾ ਸੀ, ਲੋਕ ਕਹਿੰਦੇ ਸੀ ਬਿਕਰਮ ਮਜੀਠੀਆ ਨੂੰ ਹੱਥ ਪਾਉਣਾ, ਪਾ ਲਿਆ ਹੁਣ ਮੁੱਖ ਮੰਤਰੀ ਸਾਹਿਬ। ਹੁਣ ਫਿਰ ਡਰ ਕਾਹਦਾ ਕਿ ਬਾਰ-ਬਾਰ ਆਪਾਂ ਸਟੇਜਾਂ ਤੇ ਚੜ੍ਹ ਕੇ ਦੱਸਣਾ ਕਿ ਮੈਂ ਝੂਠਾ ਮੁਕੱਦਮਾ ਬਣਾਇਆ, ਕਿ ਅੰਦਰਲਾ ਡਰ ਹੈ ਕਿ ਮੈਂ ਝੂਠਾ ਮੁਕੱਦਮਾ ਬਣਾਈ ਬੈਠਾ, ਹੁਣ ਅਦਾਲਤਾਂ ਦੇ ਵਿੱਚ ਜਵਾਬ ਦੇਣਾ। ਸੋ ਹੁਣ ਪੰਜਾਬ ਦੇ ਲੋਕ ਤੁਹਾਡੇ ਤੋਂ ਸਵਾਲ ਕਰਦੇ ਨੇ, ਉਹਦੇ ਜਵਾਬ ਦਿਓ। ਇਹ ਜਿਹੜਾ ਤੁਸੀਂ ਸੋਚਦੇ ਹੋ ਕਿ ਮਨ ਮਰਜ਼ੀ ਦੇ ਅਫਸਰ ਲਾ ਕੇ ਲੋਕਾਂ ਨੂੰ ਧਮਕਾ ਕੇ ਇਹ ਬਾਈ ਇਲੈਕਸ਼ਨ ਤੁਸੀਂ ਜਿੱਤ ਲਓਗੇ, ਇਹ ਹੁਣ ਪੰਜਾਬ ਨੂੰ ਪ੍ਰਵਾਨ ਨਹੀਂ। ਪੰਜਾਬ ਹਰ ਇੱਕ ਚੀਜ਼ ਦਾ ਡਟ ਕੇ ਜਵਾਬ ਦੇਗਾ। ਚੀਫ ਇਲੈਕਟੋਰਲ ਸਾਹਿਬ ਨੂੰ ਅਸੀਂ ਸਾਰੀ ਸਥਿਤੀ ਦੱਸੀ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੇ, ਅਗਰ ਕੋਈ ਅਫਸਰ ਇੱਕ ਪਾਰਟਿਕੂਲਰ ਏਰੀਆ ਦੇ ਵਿੱਚ ਤਿੰਨ ਸਾਲ ਰਿਹਾ ਤਾਂ ਉਹ ਦੁਬਾਰਾ ਉੱਥੇ ਉਹਦੀ ਪੋਸਟਿੰਗ ਨਹੀਂ ਹੋ ਸਕਦੀ। ਸੋ ਇਹ ਦੋਏ ਬੰਦੇ ਤਾਂ ਉੱਥੇ ਚਾਰ ਚਾਰ ਪੰਜ ਪੰਜ ਸਾਲ ਐਸਐਚਓ ਰਹਿ ਗਏ, ਉਸੇ ਏਰੀਆ ਦੇ ਵਿੱਚ ਇਹਨਾਂ ਦੀਆਂ ਪੋਸਟਿੰਗਾਂ ਰਹੀਆਂ ਨੇ। ਸੋ ਇਹ ਤਾਂ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਮੁਤਾਬਕ ਉੱਥੇ ਡੀਐਸਪੀ ਲੱਗ ਹੀ ਨਹੀਂ ਸਕਦੇ।
ਸੋ ਮੁੱਖ ਜਿਹੜੇ ਸਾਡੇ ਚੋਣ ਅਧਿਕਾਰੀ ਨੇ ਸਿਬਨ ਸੀ ਸਾਹਿਬ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹਦੇ ਤੇ ਤੁਰੰਤ ਉੱਥੋਂ ਰਿਪੋਰਟ ਕਾਲ ਕਰਕੇ ਕੰਸਰਨਡ ਜਿਹੜੇ ਆਰਓ ਨੇ ਜ਼ਿਲ੍ਹੇ ਦੇ ਤਰਨਤਾਰਨ, ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ, ਉਹਨਾਂ ਦੀ ਰਿਪੋਰਟ ਕਾਲ ਕਰਕੇ ਇਹਦੇ ਤੇ ਐਕਸ਼ਨ ਲਿਆ ਜਾਊਗਾ, ਕਿਉਂਕਿ ਅੱਜ ਇਲੈਕਸ਼ਨ ਕਮਿਸ਼ਨ ਦੇ ਉੱਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਫ੍ਰੀ ਤੇ ਫੇਅਰ ਚੋਣਾਂ ਕਰਾਉਣ ਦੀ। ਸੋ ਸਾਨੂੰ ਪੂਰਨ ਆਸ ਹੈ ਕਿ ਇਹ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੇ ਵਿੱਚ ਚੀਫ ਇਲੈਕਟੋਰਲ ਸਾਹਿਬ ਕੋਈ ਕਸਰ ਨਹੀਂ ਛੱਡਣਗੇ ਔਰ ਐਸੀਆਂ ਜਿਹੜੀਆਂ ਸਰਕਾਰ ਦੀਆਂ ਕੋਝੀਆਂ ਸਾਜ਼ਿਸ਼ਾਂ ਨੇ ਕਿ ਪਸੰਦੀਦਾ ਅਫਸਰ ਲਾ ਕੇ ਲੋਕਾਂ ਨੂੰ ਧਮਕਾ ਕੇ ਚੋਣਾਂ ਜਿੱਤਣ ਦੀਆਂ, ਇਹ ਕਿਸੇ ਵੀ ਹੱਦ ਦੇ ਵਿੱਚ ਇਹ ਪ੍ਰਵਾਨ ਨਹੀਂ ਕੀਤੀਆਂ ਜਾਣਗੀਆਂ। ਇਹੀ ਲਾਅ ਆਫ the land ਹੈ, ਇਹੀ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੀ ਭਾਵਨਾ। ਦੇਖੋ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਛੱਡ ਕੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੂਬੇ ਦੇ ਸਿਰ ਵਧ ਰਹੇ ਕਰਜ਼ੇ ਦੀ ਗੱਲ ਛੱਡ ਕੇ, ਗੈਂਗਸਟਰਾਂ ਦੀ ਗੱਲ ਛੱਡ ਕੇ, ਨਸ਼ੇ ਦੀ ਗੱਲ ਛੱਡ ਕੇ, ਬਾਰਾਂ ਹਜ਼ਾਰ ਕਰੋੜ ਦਾ ਜਿਹੜਾ ਸਿੱਧਾ ਐਲੀਗੇਸ਼ਨ ਮੁੱਖ ਮੰਤਰੀ ਤੇ ਲੱਗਦਾ ਹੈ ਕਿ ਆਪਦਾ ਦਾ ਪੈਸਾ ਖਾ ਗਏ, ਉਹਦੀ ਗੱਲ ਛੱਡ ਕੇ ਮੁੱਖ ਮੰਤਰੀ ਕਹਿੰਦੇ ਮੇਰੇ ਨਾਂ ਤੋਂ ਥਰ-ਥਰ ਕੰਬਦੇ ਨੇ। ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਲੋਕਾਂ ਦਾ ਹੁੰਦਾ ਹੈ। ਮੁੱਖ ਮੰਤਰੀ ਕੋਈ ਲੋਕਾਂ ਨੂੰ ਡਰਾਉਣ ਵਾਸਤੇ ਨਹੀਂ ਬਣਾਇਆ ਜਾਂਦਾ। ਮੁੱਖ ਮੰਤਰੀ ਦੇ ਨਾਂ ਤੋਂ ਥਰ-ਥਰ ਕੰਬਣ ਦੀ ਲੋੜ ਨਹੀਂ ਹੁੰਦੀ। ਮੁੱਖ ਮੰਤਰੀ ਦੇ ਵਿੱਚ ਵਿਸ਼ਵਾਸ ਹੁੰਦਾ ਹੈ, ਕਿਉਂਕਿ ਲੋਕਾਂ ਨੇ ਚੁਣਿਆ ਹੁੰਦਾ। ਤੇ ਜੇ ਮੁੱਖ ਮੰਤਰੀ ਆਪਣੇ ਆਪ ਨੂੰ ਇਹ ਗੱਲ ਕਹਿਣ ਕਿ ਜੀ ਲੋਕ ਮੇਰੇ ਨਾਂ ਤੋਂ ਥਰ-ਥਰ ਕੰਬਦੇ ਨੇ, ਕੋਈ ਪ੍ਰਾਪਤੀ ਨਹੀਂ, ਇਹ ਪੰਜਾਬ ਦੀ ਤਰਾਸਦੀ ਹੈ। ਮੁੱਖ ਮੰਤਰੀ ਚਾਰ ਸਾਲਾਂ ਦੇ ਵਿੱਚ ਬਿਲਕੁਲ ਫੇਲ ਹੋਏ ਨੇ, ਜਿਸ ਗੱਲ ਕਰਕੇ ਉਹਨਾਂ ਨੂੰ ਲੋਕਾਂ ਨੇ ਚੁਣਿਆ ਸੀ, ਲੋਕਾਂ ਨੂੰ ਡਿਲੀਵਰ ਨਹੀਂ ਕਰ ਸਕੇ। ਹੁਣ ਗੱਲਾਂ ਮਾਰ ਕੇ ਮੁੱਖ ਮੰਤਰੀ ਸਮਾਂ ਨਾ ਟਪਾਉਣ, ਲੋਕਾਂ ਦੀ ਗੱਲ ਕਰਨ। ਮੁੱਖ ਮੰਤਰੀ ਸਾਹਿਬ, ਵਿਜ਼ਨ ਹੋਣਾ ਚਾਹੀਦਾ ਇੱਕ ਲੀਡਰ 'ਚ। ਜਿਹੜਾ ਵਿਜ਼ਨ ਹੈ ਇਹ ਪਰਮਾਤਮਾ ਵੱਲੋਂ ਇਹ ਦਾਤ ਹੁੰਦੀ ਹੈ, ਇਹ ਵਿਜ਼ਨ ਪਰਮਾਤਮਾ ਵੱਲੋਂ ਹੁੰਦਾ ਹੈ। ਜੇ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਹਲੇ ਵੀ ਗੁਰੂ ਸਾਹਿਬ ਨੂੰ ਅਰਦਾਸ ਕਰੋ ਕਿ ਇੱਕ ਸਾਲ ਤੁਹਾਡੇ ਕੋਲ ਹੈ, ਇੱਕ ਸਾਲ 'ਚ ਲੋਕਾਂ ਨੇ ਜਿਹੜੀ ਤੁਹਾਨੂੰ ਵੋਟਾਂ ਪਾ ਕੇ ਪੰਜ ਸਾਲ ਲਈ ਚੁਣਿਆ ਸੀ, ਘੱਟੋ ਘੱਟ ਇੱਕ ਸਾਲ ਹੀ ਕੋਈ ਲੋਕਾਂ ਦਾ ਕੰਮ ਕਰ ਦਿਓ। ਨਹੀਂ ਹੁਣ ਪੰਜਾਬ ਨੂੰ ਤੁਹਾਡੇ ਤੋਂ ਆਸ ਖਤਮ।